ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ DainikSavera TV, ਮੈਂ ਹਾਂ ਨੀਰੂ ਬਿਜਲਵਾਨ। supremecourt ਵੱਲੋਂ ਜੋ ਹਾਈ ਪਾਵਰ ਕਮੇਟੀ ਦੀ ਇੱਕ ਕਮੇਟੀ ਬਣਾਈ ਗਈ ਸੀਗੀ, ਜਿਸ ਦੀ 3 ਤਰੀਕ ਨੂੰ ਮੀਟਿੰਗ ਸੀ ਪੰਚਕੁਲਾ ਦੇ ਵਿਚਕਾਰ, ਜਿਸ ਦੇ ਵਿਚਕਾਰ ਕਿਸਾਨ ਜਥੇਬੰਦੀਆਂ ਨੇ ਮਨਾ ਕਰਤਾ ਸੀ ਉਸ ਕਮੇਟੀ ਦਾ ਹਿੱਸਾ ਬਣਨਗੇ, ਲੇਕਿਨ ਉਹ ਕਮੇਟੀ ਦੇ ਵਿਚਕਾਰ ਰਿਟਾਇਰਡ ਜਸਟਿਸ ਜੇ ਨੇ ਇੱਥੇ ਪਹੁੰਚ ਰਹੇ ਨੇ। ਸਭ ਤੋਂ
ਪੰਜਾਬ 'ਚ ਗੈਂਗਸਟਰਵਾਦ ਨੂੰ ਨੱਥ ਪਾਉਣ ਲਈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਚਨਬੱਧ ਹਨ, ਜਿਨ੍ਹਾਂ ਦੀ ਅਗਵਾਈ 'ਚ ਐਂਟੀ ਗੈਂਗਸਟਰ ਟਾਸਕ ਫੋਰਸ ਨੇ ਸੂਬੇ 'ਚ ਸਖਤੀ ਦਿਖਾਈ ਤੇ ਇੱਕ ਸਾਲ 'ਚ 559 ਗੈਂਗਸਟਰਾਂ ਨੂੰ ਗ੍ਰਿਫਤਾਰ ਕੀਤਾ। ਪੁਲਿਸ ਨੇ ਇਸ ਦੌਰਾਨ 482 ਹਥਿਆਰ ਵੀ ਬਰਾਮਦ ਕੀਤੇ ਹਨ।
ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ ਅੱਜ ਸਵੇਰੇ ਤੇ ਕਾਫੀ ਦਿਨਾਂ ਤੋਂ ਇੱਕ ਵਿਅਕਤੀ ਨੂੰ ਟਰੈਕ ਕਰ ਰਹੀ ਸੀਗੀ ਸਾਡੀ ਟੀਮਾਂ, ਤੇ ACP investigation ਦੀ ਸੁਪਰਵਿਜ਼ਨ 'ਚ ਇੱਕ ਰਾਜੇਸ਼ਵਰ ਨਾਂ ਦਾ ਵਿਅਕਤੀ ਜਿਹੜਾ ਹੈ, ਇਹਦੇ ਨਾਲ ਸ਼ੂਟ ਆਊਟ ਹੋਇਆ ਹੈ। ਗੋਲੀ ਲੱਗੀ ਹੈ ਇਹਨੂੰ, ਫਿਲਹਾਲ ਤਾਂ ਐਂਬੂਲੈਂਸ ਰਾਹੀਂ ਹਸਪੀਟਲ ਪਹੁੰਚਾ ਰਹੇ ਹਾਂ।
ਏਜੀਟੀਐਫ ਵੱਲੋਂ ਅੱਤਵਾਦੀਆਂ ਦੇ 12 ਮੋਡਿਊਲ ਵੀ ਫੜੇ ਗਏ ਹਨ, ਜਿਨ੍ਹਾਂ ਦੇ ਵਿੱਚ 66 ਮੁਲਜ਼ਮ ਗ੍ਰਿਫਤਾਰ ਕੀਤੇ ਹਨ, ਜਿਨ੍ਹਾਂ ਦੇ ਕੋਲੋਂ ਹਥਿਆਰ ਅਤੇ ਆਰਡੀਐਕਸ, ਗ੍ਰੇਨੇਡ, ਆਈਈਡੀ ਵੀ ਬਰਾਮਦ ਕੀਤੇ ਗਏ ਹਨ। ਇੰਨਾ ਹੀ ਨਹੀਂ, ਸੋਸ਼ਲ ਮੀਡੀਆ ਤੇ ਕਾਰਵਾਈ ਕਰਦਿਆਂ ਪੁਲਿਸ ਨੇ ਕੁੱਲ 443 ਸੋਸ਼ਲ ਮੀਡੀਆ ਅਕਾਊਂਟ ਪੇਜ ਬੰਦ ਕਰਵਾਏ।
ਮੈਂ ਇਸ ਧਰਤੀ ਨੂੰ ਫਿਰ ਦੁਬਾਰਾ ਰੰਗਲੀ ਧਰਤੀ ਬਣਾਉਣਾ ਚਾਹੁੰਦਾ। ਅਸੀਂ ਇੱਕ ਵੀ ਗੈਂਗਸਟਰ ਨੂੰ ਬਖਸ਼ਾਂਗੇ ਨਹੀਂ। ਪੰਜਾਬ ਦੇ 2.75 ਕਰੋੜ ਤੋਂ ਵੱਧ ਲੋਕਾਂ ਦੀ ਸੁਰੱਖਿਆ ਤੇ ਪੰਜਾਬ ਦੀ ਸ਼ਾਂਤੀ ਤੇ ਭਾਈਚਾਰਾ, ਇਹ ਮੇਰੀ ਜ਼ਿੰਮੇਵਾਰੀ ਹੈ।
ਵੱਡੀ ਗੱਲ ਹੈ, ਉਹ ਕਿਸਾਨ ਨੇਤਾ ਜਗਜੀਤ ਡੱਲੇਵਾਲ ਦਾ ਹਾਲ ਪਹੁੰਚਣ ਵਾਸਤੇ ਪੁੱਛ ਰਹੇ। ਸਿਰਸਾ ਜੀ ਮੇਰੇ ਨਾਲ ਮੌਜੂਦ ਨੇ। ਸਿਰਸਾ ਜੀ, ਕਿਵੇਂ ਵੇਖਦੇ ਹੋ, ਜਦ 3 ਤਰੀਕ ਨੂੰ ਮੀਟਿੰਗ ਸੀਗੀ, ਸਾਰਿਆਂ ਨੇ ਮਨਾ ਕਰਤਾ ਸੀ ਇੱਥੇ ਨਹੀਂ ਆਣਾ, ਉਹਨਾਂ ਦੀ ਆਪਣੀ ਮੀਟਿੰਗ ਹੋਈ ਹੈਗੀ, ਲੇਕਿਨ ਅੱਜ ਉਹ ਹਾਲ ਚਾਲ ਪੁੱਛਣ ਵਾਸਤੇ ਪਹੁੰਚ ਰਹੇ ਨੇ।
ਬੀਬਾ ਜੀ ਵੇਖੋ, ਗੱਲ ਇਹ ਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਅੱਜ 42ਵੇਂ ਦਿਨ ਤੋਂ ਜਿਹੜਾ ਉਹ ਮਰਨ ਵਰਤ ਵਿੱਚ ਉਹ ਪਹੁੰਚ ਚੁੱਕੇ ਨੇ ਤੇ ਉਹਨਾਂ ਦੀ ਜਿਹੜੀ ਸਰੀਰਕ ਮਤਲਬ ਕਿ ਹਾਲਤ ਆ, ਉਹ ਦਿਨ ਪ੍ਰਤੀ ਦਿਨ, ਟਾਈਮ ਟੂ ਟਾਈਮ ਜਿਹੜੀ ਆ ਉਹ ਵਿਗੜਦੀ ਜਾ ਰਹੀ ਆ। ਔਰ ਇਹਦੇ ਤੇ ਜਿਹੜਾ ਜਿਸ ਤਰ੍ਹਾਂ ਕਿ ਪਹਿਲਾਂ ਤਾਂ ਕੁਝ ਗੱਲਾਂ ਐਸੀਆਂ ਨੇ ਕਿ ਜਿਹੜੀਆਂ ਮੈਂ ਕਰਨਾ ਨਹੀਂ ਚਾਹੁੰਦਾ। ਇਹਨਾਂ ਦੇ ਵਿੱਚ ਬਹੁਤ ਸਾਰੇ ਸਾਡੇ ਸੱਜਣ ਵੀ, ਰਾਜਨੀਤਿਕ ਪਾਰਟੀਆਂ ਵੀ ਤੇ ਇਹੀ ਵੇਖਦੀਆਂ ਸੀ ਵੀ ਸਾਰਿਆਂ ਨੂੰ ਇੱਕ ਚੀਜ਼ ਦੀ, ਇਸ ਚੀਜ਼ ਤੋਂ ਮੈਂ ਇਹ ਗੱਲ ਕਹਾਂਗਾ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਕ ਦ੍ਰਿੜ ਇਰਾਦੇ ਵਾਲੇ ਬੰਦੇ ਆ ਔਰ ਸਰਕਾਰਾਂ ਨੂੰ, ਰਾਜਨੀਤਿਕ ਪਾਰਟੀਆਂ ਨੂੰ ਇਸ ਬੰਦੇ ਤੋਂ ਇਹ ਦੁੱਖ ਹੈ, ਵੀ ਇਹ ਆਦਮੀ ਜਿਹੜਾ ਹੈ, ਇਹ ਨਾ ਤਾਂ ਡਰਦਾ ਹੈ, ਨਾ ਇਹ ਮਤਲਬ ਕਿ ਖਰੀਦਿਆ ਜਾ ਸਕਦਾ ਹੈ ਤੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਇਹਨੂੰ ਝੁਕਾ ਜਾਵੇ। ਉਹਨਾਂ ਨੇ ਆਪਣਾ ਜ਼ੋਰ ਲਾ ਕੇ ਵੇਖ ਲਿਆ। ਅਜੇ ਵੀ ਜਿੰਨਾ ਚਿਰ ਇਹ ਮਸਲਾ ਕੋਈ ਹੱਲ ਨਹੀਂ ਹੁੰਦਾ, ਉਹ ਕੋਈ ਪਤਾ ਨਹੀਂ ਵੀ ਆਉਣ ਵਾਲੇ ਸਮੇਂ 'ਚ ਕੀ ਹੋਵੇਗਾ।
ਰਾਤ ਡਾਕਟਰਾਂ ਦੀ ਟੀਮ ਰਹੀ, ਪੋਰਟੇਬਲ ਮਸ਼ੀਨਾਂ ਰਹੀਆਂ, ਫਿਰ ਵੀ ਕਿਉਂਕਿ ਪਰਸੋਂ ਉਲਟੀਆਂ ਆਈਆਂ, ਉਹਨਾਂ ਨੂੰ ਚੱਕਰ ਆ ਗਏ, ਬਹੁਤ ਜ਼ਿਆਦਾ ਹਾਲਤ ਖਰਾਬ ਰਹੀ ਹੈ।
ਹਾਲਤ ਵੇਖੋ, ਉਲਟੀਆਂ ਤੋਂ ਜਿਹੜਾ ਪਾਣੀ ਪੀਂਦੇ ਆ, ਹੁਣ ਪਾਣੀ ਵੀ ਜਿਹੜਾ ਉਹ ਨਹੀਂ ਪਚਣਾ, ਪਾਣੀ ਤੋਂ ਬਗੈਰ ਹੋਰ ਤਾਂ ਕੋਈ ਚੀਜ਼ ਨਹੀਂ, ਉਲਟੀਆਂ ਕਾਹਦੀਆਂ ਹੋਣੀਆਂ ਨੇ? ਉਲਟੀਆਂ ਤੋਂ ਪਾਣੀ ਜਿਹੜਾ ਪੀਂਦੇ ਆ, ਉਸ ਦੀ ਹੀ ਜਿਹੜੀ ਆ ਉਹ ਉਲਟੀ ਆ ਜਾਂਦੀ ਹੈ।
ਲੇਕਿਨ ਪਰਸੋਂ ਸਟੇਜ ਦੇ ਵਿਚਕਾਰ ਜੋ ਕੁਝ ਹੋਇਆ, ਤੁਹਾਨੂੰ ਲੱਗਦਾ ਹੈ ਸਟੇਜ ਦੇ ਵਿਚਕਾਰ ਉਤਾਰਨ ਨੂੰ, ਚੜਾਉਣ ਨੂੰ ਲੈ ਕੇ ਉਹਦੇ ਕਰਕੇ ਦਿੱਕਤ ਆਈਆਂ ਨੇ?
ਦੇਖੋ, ਸਾਰੀਆਂ ਹੀ ਆਉਂਦੀਆਂ ਨੇ। ਤੁਹਾਨੂੰ ਪਤਾ ਕਿ ਇਸ ਕੰਡੀਸ਼ਨ ਦੇ ਵਿੱਚ ਜਦੋਂ ਆਦਮੀ ਚਲਾ ਜਾਂਦਾ ਹੈ ਤੇ ਉਹ ਇੱਕ ਕਿਸਮ ਦੇ ਮਰੀਜ਼ ਨੇ। 42 ਸਾਲ ਤੋਂ ਨਾ, 42 ਦਿਨ ਤੋਂ ਨਾ ਤੇ ਉਹਨਾਂ ਨੇ ਅੰਨ ਮੂੰਹ ਨੂੰ ਲਾਇਆ ਔਰ ਨਾ ਕੋਈ ਦਵਾਈ ਲੈ ਰਿਹਾ, ਔਰ ਜਦੋਂ ਬੰਦੇ ਦੀ ਸਰੀਰਕ ਹਾਲਤ ਇਹ ਹੋਵੇ ਤੇ ਉਸ ਟਾਈਮ ਦੇ ਉੱਤੇ ਉਹਨੂੰ ICU ਦੇ ਵਿੱਚ ਰੱਖਿਆ ਜਾਂਦਾ ਹੈ, ਤੇ ਉਹਨੂੰ ICU 'ਚ ਰੱਖਣ ਦੀ ਬਜਾਏ ਉਹਨੂੰ ਅਸੀਂ ਖੁੱਲ੍ਹੇ ਮੈਦਾਨ ਦੇ ਵਿੱਚੋਂ ਗਏ ਵੀ ਮੈਂ ਜਿਹੜੇ ਲੋਕ ਮੇਰੇ ਨਾਲ ਪਿਆਰ ਕਰ ਰਹੇ ਨੇ, ਜਿਨ੍ਹਾਂ ਨੇ 30 ਦਸੰਬਰ ਨੂੰ ਬੰਦ ਦੇ ਵਿੱਚ ਇੰਨਾ ਵੱਡਾ ਸਹਿਯੋਗ ਦਿੱਤਾ, ਜਿਹੜੇ ਰੋਜ਼ ਹਜ਼ਾਰਾਂ ਲੋਕ ਰੋਜ਼ ਇੱਥੇ ਆ ਰਹੇ ਨੇ ਔਰ ਜਿਨ੍ਹਾਂ ਨੇ 4 ਤਰੀਕ ਨੂੰ ਵੀ ਆਉਣਾ, ਤੇ ਮੈਂ ਉਹਨਾਂ ਦੇ ਖੁੱਲ੍ਹੇ ਪੰਡਾਲ ਦੇ ਵਿੱਚ ਦਰਸ਼ਨ ਕਰਨੇ ਚਾਹੁੰਦਾ, ਜਿਸ ਕਰਕੇ ਉਹ ਆਪ ਉੱਥੇ ਆਏ ਤੇ ਇਸ ਹਾਲਤ ਦੇ ਵਿੱਚ ਉਹ ਲੋਕਾਂ ਦੇ ਵਿੱਚ ਆਉਣਾ, ਉਹ ਜਿਹੜਾ ICU ਦੇ ਵਿੱਚ ਰੱਖਣ ਦੀ ਜਿਹਨੂੰ ਜ਼ਰੂਰਤ ਸੀ ਤੇ ਉਹ ਜਦੋਂ ਪਬਲਿਕ ਦੇ ਵਿੱਚ ਆਏਗਾ ਤੇ ਉਸ ਚੀਜ਼ ਦਾ ਫਰਕ ਤਾਂ ਫਿਰ ਉਹ ਪਵੇਗਾ ਹੀ ਨਾ।
ਅੱਛਾ, ਇੱਕ ਗੱਲ ਹੈਗੀ ਹੈ, ਰਿਟਾਇਰਡ ਜਸਟਿਸ ਆ ਰਹੇ ਨੇ, ਕਿਉਂਕਿ ਹਾਈ ਪਾਵਰ ਕਮੇਟੀ ਦੇ ਵਿਚਕਾਰ ਜੋ ਕਮੇਟੀ ਦੇ ਪ੍ਰਧਾਨ ਨੇ ਉਹ ਰਿਟਾਇਰਡ ਜਸਟਿਸ ਨੇ, ਉਹ ਅੱਜ ਪਹੁੰਚ ਰਹੇ ਨੇ। ਕਮੇਟੀ ਦੇ ਵਿਚਕਾਰ ਹੋਰ ਕਿਹੜੇ ਕਿਹੜੇ ਬੰਦੇ ਨੇ ਜੋ ਇੱਥੇ ਪਹੁੰਚ ਰਹੇ ਨੇ?
ਇਹ ਤਾਂ ਜਿਹੜੇ ਇੱਥੇ ਆਉਣਗੇ ਕਮੇਟੀ ਦੇ ਵਿੱਚ ਜਿਹੜੇ ਆਉਣਗੇ, ਉਹ ਸਾਰਾ ਉੱਥੇ ਤੁਹਾਨੂੰ ਪਤਾ ਲੱਗ ਹੀ ਜਾਣਾ ਵੀ ਉਹ ਕਮੇਟੀ ਕੱਲੀ ਆਉਂਦੀ ਆ ਵੀ 3 ਮੈਂਬਰੀ ਕਮੇਟੀ ਇੱਕ ਬਣੀ ਹੋਈ ਆ, ਵੀ ਉਸ ਕਮੇਟੀ ਦੇ ਨਾਲ ਹੋਰ ਕੌਣ ਆਉਂਦਾ, ਆਇਆਂ ਤੋਂ ਪਤਾ ਲੱਗੇਗਾ। ਸਾਨੂੰ ਤਾਂ ਸਿਰਫ ਇਹੀ ਰਿਪੋਰਟ ਮਿਲੀ ਆ ਵੀ ਜਿਹੜੀ ਕਮੇਟੀ ਹਾਈ ਪਾਵਰ ਕਮੇਟੀ ਬਣੀ ਆ, ਉਹ ਕਮੇਟੀ ਇੱਥੇ ਆ ਰਹੀ ਆ, ਆਇਆਂ ਤੋਂ ਪਤਾ ਲੱਗੇਗਾ ਵੀ ਕੀ ਕਰ।
supremecourt ਦੇ ਵਿਚਕਾਰ ਵੀ ਹੀਅਰਿੰਗ ਹੈਗੀ ਹੈ।
ਦੇਖੋ, ਉਹ supremecourt ਦੇ ਵਿੱਚ ਇਹਨਾਂ ਦੇ ਬਹੁਤ ਚਿੱਤ ਹੋ ਰਹੀਆਂ ਨੇ, ਲੇਕਿਨ supremecourt ਦੀ ਇੱਕ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਵੇਖੋ ਥੱਲਿਓਂ ਜਦੋਂ ਕੋਈ ਲੈ ਕੇ ਨਾ ਲੋਅਰ ਕੋਰਟ ਤੋਂ ਲੈ ਕੇ ਤੇ ਥੱਲਿਓਂ ਕਿਸੇ ਨੂੰ ਇਨਸਾਫ ਨਾ ਮਿਲੇ ਤੇ ਉਹ supremecourt ਤੇ ਆਸ ਰੱਖਦਾ ਕਿ ਮੈਨੂੰ supremecourt ਤੋਂ ਤਾਂ ਆਹ ਮੇਰਾ ਮਸਲਾ ਇਹ ਹੱਲ ਹੋਏਗਾ ਹੀ ਹੋਏਗਾ।
ਜੇ supremecourt ਕਹਿੰਦੀ ਹੈ ਕਿ ਡੱਲੇਵਾਲ ਦੀ ਸਿਹਤ ਦੀ ਚਿੰਤਾ ਸਾਨੂੰ ਹੈਗੀ ਹੈ, ਸਾਨੂੰ ਅਜਿਹਾ ਨੇਤਾ ਚਾਹੀਦਾ ਹੈ, ਫਿਰ ਕੀ ਜਵਾਬ?
ਬੀਬਾ ਜੀ, ਜੇ ਚਾਹੀਦਾ ਤੇ ਬੜੀ ਸਪਸ਼ਟ ਗੱਲ ਹੈ ਕਿ ਅਸੀਂ ਇਹ ਗੱਲ ਕਹਿੰਦੇ ਹਾਂ ਕਿ ਤੁਸੀਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹ ਲਾਗੂ ਕਰਵਾ ਦਿਓ ਕੇਂਦਰ ਸਰਕਾਰ ਤੋਂ। supremecourt ਕੇਂਦਰ ਸਰਕਾਰ ਨੂੰ ਕਿਉਂ ਨਹੀਂ ਕਹਿੰਦੀ ਵੀ ਇਹ ਤੁਸੀਂ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਨੇ ਇਹ ਲਾਗੂ ਕਰੋ, ਤੇ ਆਪਣੇ ਆਪ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹਦੀ ਜ਼ਿੰਦਗੀ ਜਿਹੜੀ ਆ ਫਿਰ ਬਚਾਈ ਜਾ ਸਕਦੀ ਆ। ਤੇ ਜੇ ਇਹ ਗੱਲ ਕਹੇ ਕਿ ਨਹੀਂ, ਤੁਸੀਂ ਪਹਿਲਾਂ ਆਹ ਕੰਮ ਕਰੋ, ਇਲਾਜ ਕਰਾਓ ਪਹਿਲਾਂ। ਬਈ ਜੇ ਇਲਾਜ ਹੀ ਕਰਾਉਣਾ ਹੁੰਦਾ ਤੇ ਫਿਰ ਮਰਨ ਵਰਤ ਤੇ ਬੈਠਣ ਦੀ ਕੀ ਲੋੜ ਸੀ? ਹਾਂ, ਉਧਰੋਂ ਕੋਈ ਗੱਲਬਾਤ ਹੋਵੇ, ਗੱਲਬਾਤ ਬੈਠ ਕੇ ਗੱਲਬਾਤ ਕਰੇ, ਫਿਰ ਕੋਈ ਹੱਲ ਜਿਹੜਾ ਉਹ ਨਿਕਲ ਸਕਦਾ। ਐਵੇਂ ਨਹੀਂ, ਸੁਪਰੀਮ ਕੋਰਟ ਦੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਕੇਂਦਰ ਸਰਕਾਰ ਨੂੰ ਕਵੇ, ਸਾਨੂੰ ਨਹੀਂ। ਅਸੀਂ ਇਸ ਗੱਲ ਦੇ ਉੱਤੇ ਜਿਹੜਾ ਉਹ ਨਹੀਂ, ਇਸ ਗੱਲ ਦੇ ਉੱਤੇ ਆ ਸਕਦੇ ਓਨਾ ਚਿਰ ਜਿੰਨਾ ਚਿਰ ਕੇਂਦਰ।
ਸਭ ਤੋਂ ਵੱਡੀ ਗੱਲ ਹੈ, ਅੱਜ ਜੇ ਹੈਗੀ ਹੈ ਰਿਟਾਇਰਡ ਜਸਟਿਸ ਪਹੁੰਚ ਰਹੇ ਹਾਈ ਪਾਵਰ ਕਮੇਟੀ ਦੀ ਜੋ ਕਮੇਟੀ ਬਣੀ ਸੀਗੀ, ਜਿਸ ਦੀ ਮੀਟਿੰਗ ਪੰਚਕੂਲਾ ਦੇ ਵਿਚਕਾਰ 3 ਤਰੀਕ ਨੂੰ ਸੀਗੀ, ਉਹ ਇੱਥੇ ਪਹੁੰਚ ਰਹੇ ਨੇ। ਤਾਂ ਸਭ ਤੋਂ ਵੱਡੀ ਗੱਲ ਹੈ 3 ਵਜੇ ਦੇ ਕਰੀਬ ਉਹ ਪਹੁੰਚਣਗੇ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਉਹ ਜਗਜੀਤ ਸਿੰਘ ਡੱਲੇਵਾਲ ਦਾ ਹਾਲ ਚਾਲ ਪੁੱਛਣਗੇ। ਉਸ ਤੋਂ ਬਾਅਦ ਇਹ ਹਾਈ ਪਾਵਰ ਕਮੇਟੀ ਦੇ ਵਿਚਕਾਰ ਕੀ ਬੈਠਕ ਹੁੰਦੀ ਹੈ, ਕੀ ਮੀਟਿੰਗ ਹੁੰਦੀ ਹੈ, ਕੀ ਵਿਚਾਰ ਵਿਮਰਸ਼ ਹੁੰਦਾ ਹੈ, ਉਹ ਦੇਖਣ ਵਾਲੀ ਗੱਲ ਹੋਏਗੀ। ਲੇਕਿਨ ਸਭ ਤੋਂ ਵੱਡੀ ਗੱਲ ਹੈਗੀ ਕਿਤੇ ਨਾ ਕਿਤੇ ਸੁਪਰੀਮ ਕੋਰਟ 'ਚ ਹੀਅਰਿੰਗ ਹੈ, ਹਾਈ ਪਾਵਰ ਕਮੇਟੀ ਪਹੁੰਚ ਰਹੀ ਹੈ, ਤਾਂ ਕੁਛ ਹੀ ਕੁਛ ਮਸਲਾ ਹੱਲ ਜ਼ਰੂਰ ਹੋਵੇਗਾ। ਕੈਮਰਾਮੈਨ ਸੁਮਿਤ ਦੇ ਨਾਲ ਨੀਰੂ ਬਿਜਲਵਾਨ, DainikSavera TV।